ਬੋਲੇ ਗੁਰੂ ਪੰਜਵੇਂ ਨਾਨਕ ਕਹਿੰਦੇ ਪਿਆਰ ਨਾ, ਬਾਬਾ ਜੀ ਸੱਦਿਆ ਥੋਨੂੰ ਅਸੀਂ ਸਤਕਾਰ ਨਾ। ਬਾਬਾ ਜੀ ਸੱਦਿਆ ਥੋਨੂੰ ਅਸੀਂ ਸਤਕਾਰ ਨਾ।
ਕਹੇ ਜੋ ਬਚਨ ਤੁਸਾਨੂੰ ਪੂਰੇ ਚੜਾ ਦੇਵੋ, ਬਾਬਾ ਜੀ ਬਣੋ ਗ੍ਰੰਥੀ ਸੇਵਾ ਨਿਭਾ ਦੇਵੋ, ਬਾਬਾ ਜੀ ਬਣੋ ਗ੍ਰੰਥੀ।
ਕਾਰਜ ਸ਼ੁੱਧ ਹੋ ਗਿਆ ਨਾਨਕ ਦੀ ਮੇਰ ਨਾ, ਇਹੋ ਜਿਹਾ ਸੁਭ ਦਿਹਾੜਾ ਮਿਲਣਾ ਕਦੇ ਫੇਰ ਨਾ। ਇਹੋ ਜਿਹਾ ਸ਼ੁਭ ਦਿਹਾੜਾ ਮਿਲਣਾ ਕਦੇ ਫੇਰ ਨਾ।
ਬੰਨੋ ਮੁੱਢ ਸੰਪਰਤਾ ਦਾ ਦੁਨੀਆ ਪਾਰਾ ਦੇਵੋ, ਬਾਬਾ ਜੀ ਬਣੋ ਗ੍ਰੰਥੀ ਸੇਵਾ ਨਿਭਾ ਦੇਵੋ, ਬਾਬਾ ਜੀ ਬਣੋ ਗ੍ਰੰਥੀ।
ਬਣ ਜੋ ਵਜ਼ੀਰ ਗੁਰੂ ਦੇ ਥੋਡਾ ਏ ਫਰਜ਼ ਐ, ਕੀਤੀ ਏ ਥੋਡੇ ਤਾਈਂ ਅਸਾਂ ਨੇ ਅਰਜ਼ ਐ। ਕੀਤੀ ਏ ਥੋਡੇ ਤਾਈਂ ਅਸਾਂ ਨੇ ਅਰਜ਼ ਐ।
ਕੀਤੀ ਜੋ ਅਸਾਂ ਬੇਨਤੀ ਜੀ ਪੂਰ ਚੜਾ ਦੇਵੋ, ਬਾਬਾ ਜੀ ਬਣੋ ਗ੍ਰੰਥੀ ਸੇਵਾ ਨਿਭਾ ਦੇਵੋ, ਬਾਬਾ ਜੀ ਬਣੋ ਗ੍ਰੰਥੀ।
ਪਹਿਲੇ ਗ੍ਰੰਥੀ ਤੁਸੀਂ ਪਹਿਲਾ ਪ੍ਰਕਾਸ਼ ਐ, ਕਰੂ ਪ੍ਰਕਾਸ਼ ਕਰੇ ਜੋ ਪੂਰੀ ਹੋਊ ਆਸ ਐ। ਕਰੂ ਪ੍ਰਕਾਸ਼ ਕਰੇ ਜੋ ਪੂਰੀ ਹੋਊ ਆਸ ਐ।
ਭਰਮਾਂ ਵਿੱਚ ਪੈ ਗਈ ਦੁਨੀਆ ਤੁਸੀਂ ਪਾਰਾ ਦੇਵੋ, ਬਾਬਾ ਜੀ ਬਣੋ ਗ੍ਰੰਥੀ ਸੇਵਾ ਨਿਭਾ ਦੇਵੋ, ਬਾਬਾ ਜੀ ਬਣੋ ਗ੍ਰੰਥੀ।
ਪਹਿਲਾਂ ਲੈ ਹੁਕਮਨਾਮਾ ਨਾਲੇ ਪ੍ਰਕਾਸ਼ ਕਰੋ, ਬਾਣੀ ਸੁਣਾ ਲੋਕਾਂ ਨੂੰ ਦੁੱਖਾਂ ਦਾ ਨਾਸ਼ ਕਰੋ। ਬਾਣੀ ਸੁਣਾ ਲੋਕਾਂ ਨੂੰ ਦੁੱਖਾਂ ਦਾ ਨਾਸ਼ ਕਰੋ।
ਮਿੱਠੇ ਪੜ ਸ਼ਬਦ ਬਾਣੀ ਦੇ ਸੀਨੇ ਠੰਡ ਪਾ ਦੇਵੋ। ਬਾਬਾ ਜੀ ਬਣੋ ਗ੍ਰੰਥੀ ਸੇਵਾ ਨਿਭਾ ਦੇਵੋ। ਬਾਬਾ ਜੀ ਬਣੋ ਗ੍ਰੰਥੀ।
ਹੋ ਜੂ ਪਵਿੱਤਰ ਧਰਤੀ ਜਿੱਥੇ ਪ੍ਰਕਾਸ਼ ਹੋਊ, ਮਨਮੁਖ ਤੋਂ ਗੁਰਮੁਖ ਬਣ ਜੂ ਪਾਪਾਂ ਦਾ ਨਾਸ਼ ਹੋਊ। ਮਨਮੁਖ ਤੋਂ ਗੁਰਮੁਖ ਬਣ ਜੂ ਪਾਪਾਂ ਦਾ ਨਾਸ਼ ਹੋਊ।
ਪੜ੍ਹ ਕੇ ਇਲਾਹੀ ਬਾਣੀ ਜੀ ਮਿਗਰਾਂ ਵਰਸਾ ਦੇਵੋ। ਬਾਬਾ ਜੀ ਬਣੋ ਗ੍ਰੰਥੀ ਸੇਵਾ ਨਿਭਾ ਦੇਵੋ। ਬਾਬਾ ਜੀ ਬਣੋ ਗ੍ਰੰਥੀ।
ਕਰਕੇ ਇਸ਼ਨਾਨ ਛੇਤੀ ਕਰ ਲੋ ਤਿਆਰੀ ਨੂੰ, ਦੇਗ ਵਰਤਾਉਣੀ ਪਿੱਛੋਂ ਸੰਗਤ ਹੈ ਸਾਰੀ ਨੂੰ। ਦੇਗ ਵਰਤਾਉਣੀ ਪਿੱਛੋਂ ਸੰਗਤ ਹੈ ਸਾਰੀ ਨੂੰ।
ਸੰਗਤ ਦੇ ਤਾਈਂ ਤੁਸਾਂ ਦੱਸ ਨਵਾਂ ਗੁਣ ਰਾਹ ਦੇਵੋ। ਬਾਬਾ ਜੀ ਬਣੋ ਗ੍ਰੰਥੀ ਸੇਵਾ ਨਿਭਾ ਦੇਵੋ। ਬਾਬਾ ਜੀ ਬਣੋ ਗ੍ਰੰਥੀ।
ਸੰਗਤ ਨੂੰ ਮਿਲੇ ਸ਼ਾਂਤੀ ਸੁਣ ਕੇ ਗੁਰਬਾਣੀ ਨੂੰ, ਆਵਣਗੇ ਬ੍ਰਹਮ ਨਜ਼ਾਰੇ ਹਰ ਕੇ ਪੁਰਾਣੀ ਨੂੰ। ਆਵਣਗੇ ਬ੍ਰਹਮ ਨਜ਼ਾਰੇ ਹਰ ਕੇ ਪੁਰਾਣੀ ਨੂੰ।
ਬਾਣੀ ਹੈ ਜਗ ਮੇ ਚਾਨਣ ਜੀ, ਇਹ ਸਮਝਾ ਦੇਵੋ। ਬਾਬਾ ਜੀ ਬਣੋ ਗ੍ਰੰਥੀ, ਸੇਵਾ ਨਿਭਾ ਦੇਵੋ। ਬਾਬਾ ਜੀ ਬਣੋ ਗ੍ਰੰਥੀ।
ਪੰਜਵੇਂ ਹੈ ਨਾਨਕ ਮੁਖੋਂ ਬਾਤ ਬਖਾਣੀ ਐ, ਗੁਰੂਆਂ ਦੇ ਪੁੱਤਰ ਆਏ ਸੁਣਨੇ ਨੂੰ ਬਾਣੀ ਐ। ਗੁਰੂਆਂ ਦੇ ਪੁੱਤਰ ਆਏ ਸੁਣਨੇ ਨੂੰ ਬਾਣੀ ਐ।
ਤੁਸੀਂ ਮਲਕੀਤ ਕਵੀ ਨੂੰ ਜੀ, ਤੁਸੀਂ ਮਲਕੀਤ ਕਵੀ ਨੂੰ ਬਾਣੀ ਲੜ ਲਾ ਦੇਵੋ। ਬਾਬਾ ਜੀ ਬਣੋ ਗ੍ਰੰਥੀ, ਸੇਵਾ ਨਿਭਾ ਦੇਵੋ। ਬਾਬਾ ਜੀ ਬਣੋ ਗ੍ਰੰਥੀ।